ਲੋਕਾਂ ਦੇ ਲੋਕ ਸੌਂ ਸੂ ਜਾਂਦੇ ਤੇ ਸਾਡਾ ਟੱਬਰ ਐਗਜੀਬਿਸ਼ਨ ਦੀ ਤਿਆਰੀ 'ਚ ਲੱਗਾ ਹੋਇਆ ਹਨਾ। ਬਸ ਇੱਕ ਦਿਨ ਰਹਿ ਗਿਆ, ਕੱਲ ਦਾ ਪਰਸੋਂ ਐਗਜੀਬਿਸ਼ਨ,
ਪਰਸੋਂ, ਕੱਲ ਦਾ ਤੇ ਪਰਸੋਂ ਦਾ ਦਿਨ ਆ।
ਕੱਲ ਦਾ ਤੇ ਪਰਸੋਂ ਤੇ ਫੁੱਲ ਤਿਆਰੀ ਆ। ਸੂਟ ਸਾਟ ਵੇਖ ਲਓ ਸਾਰੇ ਪ੍ਰੈਸ ਹੋ ਕਢਾਈ।
ਸੂਟ ਦਾ ਬਸ ਪੁੱਛ ਨਾ ਲਓ ਕਿ ਕਿਹੜੀ ਕਿਹੜੀ ਮਿਹਨਤ ਕਰਕੇ ਮੈਚਿੰਗ
ਲੈ ਗੁਰਦੀਪ, ਗੁਰਦੀਪ ਦੇਖੋ ਜੀ, ਗੁਰਦੀਪ ਹੋਵੇ ਡਿੱਗ ਪਈ ਗੁਰਦੀਪ।
ਉਹ ਮਾਈ ਸੂਟ
ਓ ਮਾਈ ਸੂਟ।
ਮੰਨੇ ਕਹਿੰਦੀ ਇਹ ਲੈਣਾ ਹੀ ਪਾਈਆਂ। ਪਤਾ ਇਹਨੇ ਕੀ ਕੀਤਾ? ਪਹਿਲਾਂ ਇਹਨੇ ਕੱਲੀਆਂ ਲੈਣਾ ਦੀਆਂ ਪਾ, ਮੈਂ ਕਿਹਾ ਹਾਏ ਹਾਏ, ਕੌਣ ਹੀ ਲੈਣਾ ਦੀਆਂ ਲੋਕਾਂ ਦੀ ਕਮੇਟੀ ਕਿੰਨੀ ਲੈਣ।
ਆ ਵੇਖ ਕਿੰਨਾ ਸੋਹਣਾ, ਆ ਵੇਖ ਕਿੰਨਾ ਸੋਹਣਾ ਸੂਟ ਦੇਖ।
ਨਾਈਸ ਕੰਟਰਾਸਟ।
ਕੰਟਰਾਸਟ ਵੇਖ ਦਵਾਈ ਦੁਪੱਟਾ ਵੇਖ, ਦੁਪੱਟਾ ਦੁਪੱਟਾ।
ਗੱਲ ਆ ਕੀ ਗੱਲ ਆ ਨੀ?
ਜਦਾ ਆਇਆ ਵੀ ਪਾਗਲਪਨ ਸਵੇਰੋਂ ਸਵੇਰ ਚੜ ਜਾਂਦਾ ਤੁਹਾਨੂੰ।
ਦਿਮਾਗ ਸਵੇਰੇ ਹੀ ਹਿੱਲ ਜਾਂਦਾ,
ਹਿੱਲ ਜਾਂਦਾ ਸਵੇਰੇ ਤੇਰਾ ਦਿਮਾਗ ਇੱਥੇ।
ਖਾਣਾ ਖਰਾਬ ਹੋ ਗਿਆ ਸਵੇਰੇ ਮੇਰਾ ਅੱਜ।
ਵੀ ਇੱਕ ਵਾਰ ਵੀ ਹਾਰਨ ਵੱਜਿਆ ਅਗਲੇ ਨੂੰ ਸੁਣ ਜਾਂਦਾ ਵਾ।
ਮੰਮੀ ਤੈਨੂੰ ਤਾਂ ਨਹੀਂ ਨਾ ਸੁਣਿਆ? This is not a fair okay.
ਜੇ ਸੁਣਿਆ ਨਹੀਂ ਤਾਂ ਬੂਹਾ ਖੋਲ ਕੇ ਆਂਦਾ ਸੀ।
ਆਏ ਆਏ, ਅੱਜ ਕਿੱਡੀ ਸੋਹਣੀ ਲੱਗੀ ਜਾਂਦੀ ਏ, ਕੀ ਲਾਇਆ? ਹਾਏ ਹਾਏ, ਖਾ ਕੇ ਮੱਖਣ ਮਲਾਈਆਂ ਵੇ ਮੈਂ ਪਲੀਆਂ, ਹੁਣ ਜ਼ਿਆਦਾ ਹੀ ਪਲ ਗਈਆਂ। Yeah baby go, oh yeah, oh yeah. ਇਹ ਹੈ ਹਮਾਰੀ ਮੰਮੀ ਹਰਜੀਤ ਕੌਰ, ਯਾਨੀ ਕਿ ਪਾਲੇ ਦੀ ਕੁੜੀ। ਇਹ ਚਾਰਾਂ ਭਰਾਵਾਂ ਦੀ ਲਾਸਟ ਵਾਲੀ ਭੈਣ ਆ, ਇਸ ਤੋਂ ਵੱਡੀ ਇੱਕ ਹੈ। ਕੰਮ ਕਰ ਬੀਬੀ ਨੂੰ ਕੀ ਆ, ਕੰਮ ਕਰ ਲਾ।
ਨਹੀਂ ਲਾਉਣਾ ਭਰਾ।
ਲੈ ਬੀਬੀ ਕਹਿੰਦੀ ਸਤਿ ਸ੍ਰੀ ਅਕਾਲ। ਲਓ ਜੀ, ਬੀਬੀ ਗਰਮ ਸੁਭਾਅ ਚੱਕੀ ਫਿਰਦੀ। ਮਿੱਤਰਾ ਪੈਪ ਤਾਂ ਆ ਗਈ, ਪਲੰਬਰ ਦਾ ਵੀ ਕੰਮ ਸ਼ੁਰੂ ਨਾਲ ਦੀ ਨਾਲ ਹੀ। ਬਾਬੇ ਗੁੱਡ ਮਾਰਨਿੰਗ। ਆਈ ਜਾਂਦਾ ਈ ਬਾਬਾ।
ਨਵਾਂ ਬੁਲਟ।
ਇਹ ਇਹ ਬੰਦਾ ਬਹੁਤ ਖਾਸ ਆ ਜੀ ਦਾ ਬੁਲਟ। ਇਹ ਬੰਦੇ ਨੂੰ ਤੁਸੀਂ ਨੈਟ ਤੇ ਇੱਕ ਗੱਡੀ ਲਈ ਵੇਖੀ ਆ, ਚੜਾਈ ਦਿਨੋਂ ਤੇ ਰੱਬ ਚੱਲ ਚੜਾਈ ਰੱਖੇ ਹਨਾ। ਤੇ ਆ ਮੁਬਾਰਕਾਂ, ਕਿੰਨੇ ਦਾ ਪਿਆ ਓਏ?
ਇਹ ਪੈ ਗਿਆ ਵਾ ਬਈ, ਰੇਟ ਨਹੀਂ ਪਤਾ ਹੈਗਾ। ਹਾਰਲੇ ਤੋਂ ਮਹਿੰਗਾ, ਹਾਰਲੇ ਤੋਂ ਮਹਿੰਗਾ ਏ।
ਹਾਲਤ ਮਹਿੰਗਾ।
ਹਾਰਲੇ ਨੂੰ ਕਿੱਥੇ ਲੱਗਾ ਇਹਦਾ?
ਮੁਬਾਰਕਾਂ ਮੁਬਾਰਕਾਂ। ਉਹ ਬੱਲੇ
ਪਟਾਕੇ ਮਾਰਦਾ ਬੁਲਟ ਦਾ ਰੱਖਿਆ ਪਟਾਕੇ ਪਾਉਣ।
ਓਏ, ਆਹ ਚੀਜ਼ਾਂ ਬਹੁਤ ਘੈਂਟ ਦਿੱਤੀਆਂ ਨਾ ਇਹਦੀਆਂ।
ਇਹ ਬਾਹਲਾ ਘੈਂਟ ਆ ਯਾਰ ਇਹ। ਇਹ ਇਕਿਆਸੀ ਕਿਲੋਮੀਟਰ ਚੱਲਿਆ ਜੇ ਇਹ ਜ- ਉੱਥੇ ਫ-
ਕਹਿੰਦੇ ਤੇਲ ਦਾ ਮੋਟਾ, ਕਹਿੰਦਾ ਸਾਂ ਤੇਲ ਵਾਲਾ ਵੀ ਦਿੱਤਾ। ਉਹ ਫੁੱਲ ਟੈਂਕੀ ਝੂਟਾ
ਇਹ ਫੋਰਸੇ ਵੇਖ ਕੇ ਆਇਆ ਕੱਲਾ ਲੱਗਦਾ ਜਿੰਨੇ ਚੱਲਿਆ ਹਨਾ।
ਨਹੀਂ। ਆਵੇ ਆਵੇ, ਰਿਕਾਰਡ ਹੋ ਗਈ। ਆ ਯਾਰ ਰਿਕਾਰਡ ਆ।
ਮਾਤਾ ਇਹ ਕਹਿੰਦੀ ਰੋਟੀ ਨਾ ਖਾਈਏ, ਰਾਤ ਨੂੰ ਇਹਨੇ ਖਾਧੀ ਨਹੀਂ, ਇਹਨੇ ਘਰੇ ਆਣ ਕੇ ਖਾਧੀ।
ਕੀ ਹੋਇਆ ਗੋਰੇ ਨੂੰ? ਗੋਰੇ ਨੂੰ ਕੀ ਹੋਇਆ?
ਦੱਸੀ।
ਦੱਸੀ ਕਿਵੇਂ ਕਰਦਾ ਹੁਣ, ਦੱਸੀ ਸਹੀ ਮਾੜਾ ਦੱਸ ਦੇ।
ਕੇਲੇ ਦਿੱਤੇ ਗਏ ਨਾ ਚਾਰ।
ਕੀ ਹਾਲ ਈ ਹੈ? ਸੱਚ ਆ ਗੋਰੇ?
ਕੇਲੇ ਨਹੀਂ ਲਏ ਚਾਰ ਕੇਲੇ ਖਾਦੇ ਨਹੀਂ ਗਏ।
ਕੇਲੇ ਤਾਂ ਖਾਦੇ ਕੱਲ।
ਕਿਹਦਾ ਪੰਜ ਕਿਹੜੇ ਖਾਦੇ?
ਉਹਦੇ ਉਹਦੇ ਨਾਲ ਹੁਰਲ ਹੁਰਲ ਹੋ ਗਈ।
ਬਾ ਇੱਕ ਨਾਲ ਹੀ ਲਾ।
ਆ ਗਿਆ ਠੀਕ ਹੈ।
ਬੰਦ ਕੀਤੇ ਟੱਟੀਆਂ ਇਹਨੂੰ ਲੱਗੀ।
ਨਹੀਂ, ਆਪਾਂ ਨੇ ਆਪਾਂ ਨੂੰ ਨੀ ਲੱਗੀਆਂ, ਮੈਨੂੰ ਤਾਂ ਕੱਲਾ ਬੁਖਾਰ ਚੜਿਆ ਸੀ।
ਹੁਣ ਕੀ ਰੌਲਾ ਪਿਆ ਸੀ ਇੱਥੇ, ਦੱਸੀ ਜੂ ਵੀ।
ਨਾ ਨਾ,
ਆ ਜਾਣੀ ਆ।
ਟੱਟੀਆਂ ਲੱਗੀਆਂ।
ਆਪਾਂ ਨੂੰ ਕੱਲਾ ਬੁਖਾਰ ਚੜਿਆ ਸੀ, ਆਪਾਂ ਨੂੰ ਨੀ ਟੱਟੀ।
ਪਰਾਂ ਹੋ ਜਾ ਤੂੰ ਭੈਣ ਚੋ, ਆ ਵਿੱਚ ਆ ਜਾਏਗਾ। ਹਾਂਜੀ ਵੀ ਠੀਕ ਆ ਮਾਹੌਲ ਹੁਣ?
ਹੀਰੇ ਤੂੰ ਨਾ ਵਿੱਚ ਆ ਗਿਆ।
ਵਿਖਾਈ ਸਾਈਡ ਜੀ ਵਾਲਾਂ ਦੀ। ਓਕੇ ਮਾਹੌਲ ਹੁਣ ਤਾਂ।
ਚੜਾਈ ਜੂ ਵੀ ਦੀ
ਹੁਣ ਚੜਾਈ ਹੈ ਪੂਰੀ। ਉਹ ਜਿਹੜਾ ਟੈਟੂ ਜਿਹੜੇ ਖੰਭ ਉੱਡ ਚੱਲੇ ਨਾ, ਉਹ ਜਿਹੜੇ ਫੜ ਫੜ ਇਹਨੂੰ ਉੱਡ ਜਾਣ ਫੜੀ।
ਟੀਵੀ ਨਹੀਂ ਆਂਦਾ ਕਿਤੇ, ਟੀਵੀ ਬਾਜ ਨਹੀਂ ਆਂਦਾ ਕਿਤੇ।
ਉੱਪਰ ਉੱਡ ਚੱਲਾ।
ਇਹ ਡਾਈ ਐਂਡ ਟਾਈ ਕੀ ਆ, ਕੀ ਕਹਿੰਦੇ ਹੁੰਦੇ ਇਹਨੂੰ?
ਇਹ ਤਾਂ ਮੈਚਿੰਗ ਆ ਵਿਦ ਪ੍ਰਿੰਟ ਦੁਪੱਟਾ ਤੇ ਗੁਲਾਬ ਦੇ ਫੁੱਲਾਂ ਦੀ ਕਢਾਈ।
ਤੇ ਕਿੰਨੀ ਤਰੀਕ ਨੂੰ ਐਗਜੀਬਿਸ਼ਨ ਹੈ ਜੀਰੇ ਸ਼ਹਿਰ 'ਚ ਤੁਹਾਡਾ?
ਆਪਣਾ ਸੰਡੇ ਪਰਸੋਂ ਥਰਟੀ ਫਸਟ ਅਗਸਤ, ਦਾਵਤ ਰਿਜ਼ੋਰਟ, ਫਿਰੋਜ਼ਪੁਰ ਰੋਡ, ਜੀਰਾ।
ਓਕੇ ਜੀਰਾ।
ਤੇ ਜਿਨ੍ਹਾਂ ਨੂੰ ਹੁਣ ਪੰਜਾਬ ਇੰਗਲਿਸ਼ ਬੋਲੀ ਜਾਣੀ, ਜਿਹਨਾਂ ਨੂੰ ਭਾਸ਼ਾ ਨੂੰ ਨਾ ਸਮਝ ਆਈ ਤੈਨੂੰ।
ਹੁਣ ਫਿਰੋਜ਼ਪੁਰ ਰੋਡ ਨੂੰ ਮੈਂ ਪੰਜਾਬੀ ਚ ਕਿੱਦਾਂ ਬੋਲਾਂ, ਦੱਸੋ?
ਇਕੱਤੀ ਤਰੀਕ ਫਿਰੋਜ਼ਪੁਰ ਰੋਡ,
ਤੂੰ ਤੂੰ
ਹਾਂ,
ਉਹ ਤਾਂ ਗੱਲ ਆ ਨਾ।
ਇਕੱਤੀ ਅੱਗੇ ਅਸਤ ਗਿਆ।
ਇਕੱਤੀ ਤਰੀਕ ਨੂੰ ਆਈ।
ਅਗਸਤ ਅਗਸਤ। ਮੰਮੀ ਕੀ ਕਿਹਾ?
ਤੀਹ ਅਗਸਤ ਗਿਆ।
ਮੰਮੀ ਕੀ ਕਿਹਾ? ਉਹ ਅਗਸਤ।
ਫਸਟ ਅਗਸਤ ਕਿਹਾ ਮੈਂ,
ਅਗਸਤ।
ਅਗਸਤ ਹੁੰਦਾ।
ਤੂੰ ਚੁੱਪ ਕਰਕੇ ਪੰਜਾਬੀ ਸਿੱਧਾ ਸਿੱਧਾ ਬੋਲ ਦੇ ਸਾਥੀ।
ਮਾਤਾ ਤੇਰੀ ਦਾ ਫੋਨ ਹੀ।
ਇਕੱਤੀ ਅਗਸਤ,
ਤੂੰ ਤਾਂ ਘਰੇ ਪਿਆ।
ਤੀਹ ਅਗਸਤ ਨੂੰ ਐਗਜੀਬਿਸ਼ਨ।
ਐਤਵਾਰ ਦੇ ਦਿਨ ਫਿਰੋਜ਼ਪੁਰ
ਦਾਵਤ ਰਿਜ਼ੋਰਟ, ਫਿਰੋਜ਼ਪੁਰ ਰੋਡ, ਜੀਰਾ।
ਨਹੀਂ, ਅਜੇ ਨਹੀਂ ਜਾਣਾ। ਚੱਲ ਚੱਲ ਵੜਦਾ, ਮੈਂ ਜਾਣਾ
ਠੀਕ ਹੈ ਜੀ, ਓਕੇ ਜੀ।
ਤੇ ਉੱਥੇ ਬਹੁਤ ਹੀ
ਜਾ
ਪਾਣੀ ਸੁੱਕ
ਸੋਹਣੇ,
ਆਉਣਾ,
ਗਿਆ ਵਾ, ਧੁੱਪ ਲੱਗੀ ਹੋਈ ਆ, ਤਿੰਨ ਦਿਨ ਹੋ ਗਏ ਜਿਹੜੇ ਕਹਿੰਦੇ ਪਾਣੀ
ਹਾਂ,
ਆ ਗਿਆ।
ਪਾਣੀ ਉੱਤੇ।
ਬਸ ਜੀਰੇ ਦਾ ਜਲ ਜੀਰਾ ਨਾ
ਸ਼ਹਿਰ ਜਾਣਾ ਏ
ਏ
ਬਣੇ ਸਾਡਾ
ਕਾਕੇ,
ਤੁਸੀਂ ਇੱਕ ਦਿਨ
ਐਗਜ਼ੀਬਿਸ਼ਨ।
ਸ਼ਹਿਰ ਜਾਣਾ?
ਜਾ ਕੇ ਜੀਰੇ।
ਅੱਜ ਚਾਚੀ ਲਈ ਪਰਸ ਲੈਣ ਦੀ ਤਿਆਰੀ ਹੋ ਰਹੀ ਵੀਰ ਵੱਲੋਂ, ਤੇ ਵੀਰ ਵੱਲੋਂ ਵੀ ਇਹ ਉਹ ਵੀ ਮਾਤਾ ਲਈ ਲੈ ਕੇ ਚੱਲੇ ਨਾ। ਹੈਗੇ ਤਾਂ ਵੈਸੇ ਦੋ ਸਿੰਗਲ ਹੀ ਆ, ਸਭ ਤੋਂ ਵੱਡਾ ਸਿੰਗਲ ਇਹ ਆ।
ਸਮਝ ਨਹੀਂ ਲੱਗਦੀ ਪਈ, ਕਦੇ ਲੈ ਲੂਗੇ ਨਹੀਂ ਕਹਿਣਾ।
ਸਭ ਕੋਈ ਪਸਾ ਆ ਲੈ ਓਏ। ਓਏ ਓਏ ਕਿੱਡੀ ਸਿਰਾ ਐ ਲੱਗਣਾ ਨੂੰ ਕੁੱਤਾ ਮਾਰ ਲਿਆ ਤੇ ਉੱਤੇ ਉਹ ਲਾਤਾ। ਵਾਹ ਜੀ ਵਾਹ, thank you ਭਾਜੀ।
ਅੱਜ ਕੱਲ੍ਹ
ਚਾਚੀ ਕਿੱਦਾਂ ਲਊਗੀ?
ਹੋਰ ਭੈਣ ਜੀ,
ਆ ਐਕਸਪੀਰੀਅੰਸ ਬੁਆਏ ਓਏ।
ਠੀਕ ਆ ਭੈਣ ਜੀ।
ਚਿੱਟੇ ਪਾਇਆ ਅੱਜ ਭਾਜੀ ਬਲੂ ਸਟਾਰ ਵਾਲੇ।
ਬਗਲਾ ਹੀ ਲੱਗਦਾ ਛੱਪੜ 'ਚ ਨਿਕਲਿਆ ਹੁੰਦਾ ਸੀ।
ਬਹੁਤੀ ਜ਼ਿਆਦੀ ਬੇਇੱਜ਼ਤੀ ਨਹੀਂ ਕਰਦਾ ਤੂੰ ਗਰੀਬ ਬੰਦੇ ਦੀ।
ਆ ਧੱਕਾ ਕਰਦਾ, ਇਹਨਾਂ ਲਈ ਗੱਲ ਕਹਿ ਕੇ ਜਿਹੜਾ।
ਹਾਂ, ਸਾਰਿਆਂ ਨੂੰ ਚੈੱਕ ਕਰਾ ਗਿਆ, ਸਾਰਿਆਂ ਨੂੰ। ਨਾਗਿਨ ਨੂੰ ਵੀ ਚੈੱਕ ਕਰਾਇਆ। ਉਹ ਨਾਗਿਨ ਕਰਾਇਆ ਕਰਾਇਆ ਚੈੱਕ।
ਥੋੜੀ ਵਾਕ ਕਰਕੇ ਦਿਖਾਓ।
ਕੁੜੀਆਂ ਕਿਵੇਂ ਦੱਸਾਂ, ਮੈਂ ਚੇਤਾ ਭੁੱਲ ਗਿਆ।
ਢਿੱਡ ਨਾਲ ਹੱਥ ਲਾਓ। ਹਾਂ, ਇਦਾਂ ਤੇ ਥੋੜਾ ਤੁਰੋ।
ਢਿੱਡ ਨਹੀਂ, ਐ ਹੁੰਦਾ।
ਹਾਂ, ਤੇ ਜਿੱਦਾਂ ਥੋੜੀਆਂ ਚੱਕਵੀਆਂ ਕੁੜੀਆਂ ਹੁੰਦੀਆਂ ਉਹ
ਉਹ ਵੈਸੇ ਪਾ ਲੈਂਦੀ ਮੋਢੇ ਤੇ।
ਮੋਢੇ ਤੇ ਇਹ ਹੁਣ ਚੱਕਵੀਂ ਬਣ ਗਈ। ਤੇ ਤੇ ਜੇ ਥੋੜੀ ਜੀ ਮਤਲਬ ਨਾ ਚੱਕਵੀਂ ਤੇ ਨਾ ਟੈਂਪਰੇਰੀ ਹੱਥ 'ਚ ਫੜ।
ਨਾ ਚੱਕਵੀਂ, ਨਾ ਚੱਕਵੀਂ ਨੂੰ ਰੱਖਦੀ ਨਹੀਂ, ਨਾ ਚੱਕਵੀਂ ਦੇ ਪਰਸ ਰੱਖਦੀ ਨਹੀਂ ਉਹ ਤਾਂ ਵਿਚਾਰੀ, ਨਾ ਚੱਕਵੀਂ ਤਾਂ ਵਿਚਾਰੀ ਐਂ ਕਰਦਾ।
ਤੇ ਜੇ ਮੰਨ ਲਾ ਕਾਕੇ ਦੀ ਬੀਬੀ ਨੇ ਪਰਸ ਲਈ ਜਾਣਾ ਹੋਵੇ ਫੇਰ ਕਿੱਦਾਂ ਫੜ ਕੇ ਜਾਊ? ਦੱਸ ਕਾਕੇ, ਤੂੰ ਦੱਸ।
ਕਾਕੇ ਬੀਬੀ ਦੇ ਤਾਂ ਦੂਜੂ ਕਰ ਕੋ ਕੇ ਝੋਲੇ ਪਾ ਕੇ ਲੈ ਜਾਣਾ
ਨਾ ਨਾ, ਮੋਢੇ 'ਚ ਐਂ ਤੋਂ ਲੈਣਾ, ਇੱਥੇ ਇੱਥੇ
ਕਾਕੇ ਬੀਬੀ।
ਐ ਨਹੀਂ ਜਾਣਾ ਉਹਨਾਂ ਨੇ ਤਾਂ। ਹੁਣ ਬਾਈ ਉਹਨਾਂ ਨੂੰ ਪੈਸੇ ਦਾ ਡਰ ਆ, ਅੱਜ ਕੱਲ੍ਹ ਖਾਲੀ ਪਰਸ ਹੁੰਦੇ ਨੇ। ਪਰ ਲੈ ਲਿਆ।
ਲੈ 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 ਲਿਆ।
ਇਹ ਇਹ ਇਹਨਾਂ ਦਾ ਨਾਂ ਦੱਸੋ ਕੀ ਆ? ਤੁਹਾਨੂੰ ਦਿਖ ਗਿਆ ਹੋਣਾ ਨਾਂ ਇਹਨਾਂ ਦੇ ਇਹੋ ਹੀ ਆ, ਨਾ ਗਿਣ ਪੈਸੇ। ਇਹ ਕਿਸੇ ਨੇ ਕੋਈ ਗੁੱਸਾ ਨਹੀਂ ਕੀਤਾ ਤੁਹਾਡੇ ਤੇ? ਬੜੀ ਦਲੇਰੀ ਆ, ਬਹੁਤੀ ਜ਼ਿਆਦੀ ਦਲੇਰੀ।
ਕਿਵੇਂ ਲੱਗਾ ਹਾਰ ਲੱਗੀ? ਬੁਲਟ ਕਿਵੇਂ ਲੱਗਾ?
ਬਹੁਤ ਘੈਂਟ ਆ।
ਕਿਵੇਂ ਆ?
ਇਹ ਇਹ ਰੀਨਲ ਚੀਜ਼ ਰੀਨਲ ਹੀ ਹੁੰਦੀ ਆ।
ਬਹੁਤ ਸੋਹਣਾ ਯਾਰ। ਫਿਰ ਜ਼ਮਾਨਾ ਆ ਗਿਆ ਬੁਲਟਾਂ ਵਾਲਾ ਵਿੱਚੋਂ।
ਓਏ ਹੁਣ ਤੂੰ ਲਿਫਾਫੇ ਲਾਉਣੇ ਕਿ ਨਹੀਂ ਲਾਉਣੇ? ਆ ਇਹਨੂੰ ਆ ਟੇਪ ਜੀ ਕਰਾ ਲੈ ਟੈਂਕੀ ਦੇ। ਤੇ ਇਹ ਇਹ ਹੈਗਾ ਸਾਡੇ ਤਾਏ ਦਾ ਮੁੰਡਾ। ਲੋਕਾਂ ਨੇ ਨਾ ਪੈਟ ਰੱਖੇ ਹੁੰਦੇ ਆ, ਇਹਨੇ ਵੀ ਪੈਟ ਰੱਖਿਆ, ਢਿੱਡ ਨਾਲ ਹੀ ਲਈ ਰੱਖਦਾ ਸਾਰਾ ਦਿਨ ਪੈਟ ਨੂੰ। ਹਾਏ ਹਾਏ, ਕਿੱਡਾ ਢਿੱਡ ਤੇ ਕਿੱਡਾ ਭਾਈ।
ਹਾਏ ਹਾਏ ਕਿੱਡਾ ਭਾਈ, ਹਾਏ ਹਾਏ ਕਿੱਡਾ ਭਾਈ।
ਨਿਊਜ਼ੀਲੈਂਡ ਵਿੰਸ।
ਬੈਟਰੀ ਵਾਲਾ ਸਕੂਟਰ ਹੀ ਲੈ ਆਂਦੀ ਆ। ਤੈਨੂੰ ਬੈਟਰੀ ਲੋ ਹੋ ਗਈ, ਉਹਨੇ ਕੀ ਹੋਇਆ? ਕਿਸੇ ਦੀ ਮੰਗ ਕੇ ਲਿਆਏ। ਕੀ ਕਹਿੰਦੀ ਆ? ਚੱਲ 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 ਪਈ, ਚੱਲ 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 ਪਈ, ਚੱਲ ਚੱਲ ਚੱਲ।
ਉਹ ਚੱਲ ਪਈ, ਚੱਲ ਪਈ, ਮੈਂ ਮੈਂ ਚੱਲ ਪਈ, ਚੱਲ ਪਈ, ਚੱਲ ਪਈ, ਚੱਲ ਪਈ।
ਦੇ ਖੁਸ਼ੀ
ਉਹ ਪਾਰਕਿੰਗ 'ਚ ਲੱਗ ਗਈ ਸੀ।
ਖੁਸ਼ੀ ਕਿੰਨੀ ਚੜ ਗਈ, ਸਕੂਟਰੀ ਚੱਲੀ ਦੀ। ਕੀ ਹੋ ਗਿਆ ਹੁਣ? ਕੀ ਕਰੀ ਜਾਂਦਾ ਵਾ? ਹਾਲੇ ਸਕੂਟਰੀ ਨਾ ਹੋ ਗਈ, ਮਰਸੀਡੀ ਹੋ ਗਈ। ਇਹਦਾ ਸੈਂਸਰ ਸਮਝ ਲੱਗਦੇ।
ਸਹੀ ਆ, ਸਹੀ ਆ, ਸਹੀ ਆ। ਉਹ ਲੈ,
ਉਹ ਬੈਕ ਕਰਨ ਲੱਗੇ ਸੈਂਸਰ ਲੱਗੇ ਆ।
ਨਹੀਂ ਆ ਯਾਰ,
ਕੀ ਹੋ ਗਿਆ?
ਕੀ ਗੱਲ ਆ?
ਇਹ ਪਰ ਨਾਲ ਸਟਾਰਟ ਆ ਤੇ ਬੰਦ ਆ। ਗਾਂਹ ਤਾਂ ਤੋਰ ਆਵੇ ਰੈਡੀ, ਉਹਨੇ ਕਹਿਤਾ ਰੈਡੀ।
ਪਤਾ ਥੋੜਾ ਲੱਗਦਾ ਇਹਦਾ।
ਚੱਲ ਤੋਰ, ਲੌਕ ਨਾ ਕਰ, ਖੋਲ ਲੌਕ ਗੁਰੂਆ, ਲੌਕ ਖੋਲ ਇੱਥੋਂ।
ਆ ਲੈ, ਲੋਕ ਕਰ ਖੋਲਦਾ।
ਹਾਂ ਚੱਲ ਹੁਣ ਤੋਰ, ਹੁਣ ਨਹੀਂ ਕਰਦੀ। ਚੱਲ ਖੁੱਲ ਗਿਆ, ਚੱਲ। ਕਿਉਂ ਸੈਂਸਰ ਆ ਕਾਕਾ?
ਹੁਣ ਤੁਰ ਪਈ ਆ ਨਾ, ਸਹੀ ਆ।
ਕਹਿੰਦੇ ਦੋ ਕਰ ਲਵੇ ਤੁਸੀਂ, ਇੱਕ ਇੰਨਾ ਮਹਿੰਗਾ ਲਾਈ ਜਾਂਦੇ, ਦੋ ਅਸੀਂ ਕੀ ਕਰਾਂਗੇ?
ਮਾੜਾ ਮਹਿੰਗਾ।
ਹਾਂ, ਤੁਸੀਂ ਇੱਕ ਇੰਨਾ ਮਹਿੰਗਾ ਲਾਈ ਜਾਂਦੇ, ਕੋਈ ਪੰਦਰਾਂ ਤੋਂ ਦਸ ਹਜ਼ਾਰ ਤੋਂ ਘੱਟ ਗੱਲ ਕਰੋ।
ਭਾਜੀ, ਕਿਸ ਤਰ੍ਹਾਂ ਦਾ ਇੱਥੇ ਉਹ ਹੈਗੀ ਸੁਵਿਧਾ ਸੁਵਿਧਾ ਜਿੱਦਾਂ ਕਮੇਟੀ ਚੱਕ ਸਕੀਏ ਤੁਹਾਡੇ ਕੋਲੋਂ? ਉਹ ਲੈ
ਫਿਰ ਤਾਂ ਸਾਰੇ ਕਰਦੇ। ਲੈ ਫੜ ਫਿਰ ਕਰ, ਈ ਐਮ I ਕਰਾ ਤੂੰ, ਉਹਨੇ ਕਰਾ ਜਾ ਕੇ ਭਰਾ ਬਜਾਜ
ਚੱਕ ਦੋ ਸਾਰੇ ਬੈਗ ਚ ਪਾ, ਪਿੱਕਾ ਮੰਗਾਓ, ਪਿੱਕੇ ਚ ਪਾਓ।
ਬਾਹਰ ਕਾਰਡ ਨਹੀਂ ਚੱਲਦਾ ਇੱਕ ਆਫਟਰ ਪੇ, ਇਹਨਾਂ ਦੇ ਕਾਰਡ ਬਣਾ ਕੇ ਦਿੰਦੇ ਆਫਟਰ ਪੇ ਆ।
ਬਜਾਜ ਕਾਰਡ ਬਣਾ ਜਾ ਕੇ ਤੂੰ।
ਜੀਪੇ ਕਰਾ ਦਿੰਦੇ ਭਾਜੀ।
ਸਮਝ ਨਹੀਂ ਲੱਗਦੀ ਕਿਹੜਾ ਸੋਹਣਾ ਯਾਰ, ਸਮਝ ਲੱਗ ਗਈ ਸੋਹਣਾ ਕਿਹੜਾ, ਪਰ ਰੇਟ ਦੀ ਨੀ ਸਮਝ ਲੱਗਦੀ। ਸੋਹਣੇ ਸਾਰੇ ਲੱਗਦੇ ਵੇ, ਰੇਟ ਨਹੀਂ ਪਾਈ ਕਿ ਸੋਹਣੇ ਲੱਗਦੇ ਪਏ। ਲਓ ਬਈ ਮਿੱਤਰੋ, ਇੱਕ ਆਹ ਵਾ ਤੇ ਦੂਜਾ ਕਿਹੜਾ ਭਾ ਬਈ?
ਗੁਲਾਬੀ ਰੰਗ ਦੇ।
ਤੇ ਇੱਕ ਆਹ ਵਾਲਾ ਵਾ ਤੇ ਇੱਕ ਆਹ ਵਾ, ਇੱਕ ਹੋਰ ਸੀਗਾ ਤੀਜਾ ਜਿਹੜਾ, ਇੱਕ ਹੋਰ ਚੱਕਿਆ ਜਿਹੜਾ ਯਾਰ। ਹਾਂ ਨਹੀਂ ਨਹੀਂ ਇਹ ਨਹੀਂ, ਆਹ ਲਿਆ ਜਿਹੜਾ। ਇਹਨਾਂ ਦਾ ਤੁਹਾਨੂੰ ਕਿਹੜਾ ਲੈਣਾ ਸੀ ਦੱਸ ਬਈ। ਠੀਕ ਆ, ਜਿਹੜਾ ਮੈਸੇਜ ਆ ਉਹ ਲੈ ਲਾਂਗੇ ਪੱਕਾ।
ਜਿਹਨੇ ਮੈਸੇਜ ਕਰਦਾ ਉਹਨਾਂ ਨੂੰ।
ਤੇ ਇੱਕ ਆ ਵਾ, ਇੱਕ ਹੋਰ ਸੀਗਾ ਤੀਜਾ ਜਿਹੜਾ, ਇੱਕ ਹੋਰ ਚੱਕਿਆ ਜਿਹੜਾ ਯਾਰ। ਹਾਂ, ਨਹੀਂ ਨਹੀਂ, ਇਹ ਨਹੀਂ, ਆ ਰਿਹਾ ਜਿਹੜਾ ਇਹਨਾਂ ਦਾ ਨੂੰ ਕਿਹੜਾ ਲੈਣਾ ਸੀ ਦੱਸ ਬਈ।
ਤੀਜਾ।
ਠੀਕ ਆ, ਜਿਹੜਾ ਮੈਸੇਜ ਹੈ ਉਹ ਲੈ ਲਾਂਗੇ ਪੱਕਾ।
ਜਿਹਨੇ ਮੈਸੇਜ ਕਰਤਾ ਉਹਨੂੰ ਦਵਾ ਦੇ।
ਆਹ ਮੈਸੇਜ ਨਾ ਕਰੇ ਤਾਂ ਕਿ।
ਇੱਥੇ ਹੀ ਆਪਾਂ ਸ਼ਾਮਾਂ ਦਾ ਟੈਨਸ਼ਨ ਨਾ ਲੈ, ਫਿਰ ਲੈ ਕੇ ਜਾਵਾਂਗੇ।
ਠੀਕ ਆ, ਇਹਦੀ ਸਨੈਪਚੈਟ ਤੇ ਮੈਸੇਜ ਕਰ ਦਿਓ ਜੀ ਤੇ ਇਹਨੇ ਉਹਨੂੰ ਹੀ ਪਰਸ ਦਵਾ
ਮੈਸੇਜ ਮੈਂ ਪਾ ਦੇਣਾ, ਮੈਸੇਜ ਪੁੱਛ ਕੇ।
ਸ਼ੇਕਰ ਚਾਵਲ ਲੈ ਕੇ ਆਇਆ ਬੰਦਾ ਯਾਰ।
ਦੇਣਾ ਜੀ।
ਨਹੀਂ।